ਉਹ ਲੈ ਜਾਓ 100 100 ਰੁਪਏ, 100 100 ਰੁਪਏ, 100 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ। ਬਾਘੇ ਪੁਰਾਣੇ ਲੱਗ ਗਈ ਸੇਲ, ਉਹ ਲੱਗ ਗਈ ਬਾਘੇ ਪੁਰਾਣੇ ਸੂਟਾਂ ਦੀ ਬਹੁਤ ਵੱਡੀ ਸੇਲ। 100 ਰੁਪਏ, 100 ਰੁਪਏ, 100 ਰੁਪਏ। 25 ਮਈ, 25 ਮਈ ਦਿਨ ਸ਼ਨੀਵਾਰ ਤੱਕ ਆ ਜਾਓ, 100 100 ਰੁਪਏ 'ਚ ਸੂਟ ਲੈ ਜਾਓ 100 100 ਰੁਪਏ 'ਚ। ਐਤਵਾਰ ਨੂੰ ਦੁਕਾਨ ਬੰਦ ਹੈਗੀ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਇਹ 4-5 ਦਿਨ ਤੁਹਾਡੇ ਹੋਣੇ ਆ ਵੱਡੇ ਫਾਇਦੇ।
ਉਹ ਭਾਜੀ 200 ਰੁਪਏ ਦੀ ਕਢਾਈ ਨਹੀਂ ਹੁੰਦੀ, ਅਸੀਂ 100 ਰੁਪਏ ਦਾ ਦੁਪੱਟੇ ਨਾਲ ਸੂਟ ਦਈ ਜਾਂਦੇ ਆ।
ਓਏ ਆਹ ਦੇਖੋ ਬਈ, ਨਾ 200, ਨਾ 250, ਨਾ 300, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ, ਲੈ ਜਾਓ 50 ਰੁਪਏ ਦੁਪੱਟਾ। ਉਹ ਲਓ ਵੀ, ਡਬਲ ਬੈੱਡ ਦੀ ਚਾਦਰ ਤੇ ਵੀ ਪਟਾਕਾ ਪਾਤਾ। ਉਹ ਡਬਲ ਬੈੱਡ ਦੀ ਚਾਦਰ ਨਾਲ ਸਰਾਣੇ ਕਵਰ, 800 900 ਬਾਜ਼ਾਰ ਦਾ ਰੇਟ, ਲੈ ਜਾਓ 250 ਰੁਪਏ। ਲਓ ਵੀ ਵੀਰਾ, ਕੈਮਰਾ ਘੁਮਾ ਦੇ, ਕੈਮਰਾ ਘੁਮਾ ਦੇ, ਸਾਰੇ ਪਾਸੇ ਦਿਖਾ ਦੇ। ਰਸ਼ ਦੇਖੋ, ਰਸ਼, ਠਾਠਾ ਮਾਰਦਾ ਰਸ਼ ਬਾਘੇ ਪੁਰਾਣੇ ਪੈ ਚੁੱਕਾ ਆ, ਪੈਰ ਰੱਖਣ ਦੀ ਜਗ੍ਹਾ ਨਹੀਂ। ਬੱਸ ਸਟੈਂਡ ਤੋਂ ਰਿਕਸ਼ੇ ਦੀ ਫ੍ਰੀ ਸੇਵਾ। ਤੁਸੀਂ ਬੱਸਾਂ 'ਚ, ਟੈਂਪੂਆਂ 'ਚ ਆ ਜਾਓ, ਰਿਕਸ਼ੇ ਲੈ ਕੇ MATU SHREE DASTAR ਦੇ ਬੈਨਰ ਲਾ ਕੇ ਰਿਕਸ਼ੇ ਵਾਲੇ ਖੜੇ ਆ। ਨਾ ਕਹਿੰਦੇ 500, ਨਾ 400, ਨਾ 600, ਲੈ ਜਾਓ 200, 200, 200।
ਇੱਕ ਹੋਰ ਪਟਾਕਾ ਪਾਤਾ, 500 ਵਾਲਾ, 800 ਵਾਲਾ, 900 ਵਾਲਾ ਸੂਟ ਵੀ ਕਰਤਾ 350 ਰੁਪਏ ਦਾ।
ਦੇਖੋ ਜੀ, ਜਿਹੜੇ ਬਾਜ਼ਾਰ 'ਚ 2-2000 ਰੁਪਏ ਦਾ ਇੱਕ, ਇੱਥੇ ਕਰਤੇ 1300 ਦੇ ਦੋ। 650 ਰੁਪਏ ਦਾ ਸੂਟ ਕਰਤਾ ਸਿਰਫ 650 ਰੁਪਏ ਦਾ।
ਉਹ ਭਾਜੀ ਬਾਘੇ ਪੁਰਾਣੇ ਦੇ ਵਿੱਚ MATU SHREE DASTAR ਨੇ ਝੰਡਾ ਗੱਡਤਾ। ਆ ਸੂਟ 1200 ਦਾ, 600 ਰੁਪਏ ਦਾ, 600 ਰੁਪਏ ਦਾ, 600 ਰੁਪਏ ਦਾ।
ਇਹ ਵੀ 600 ਰੁਪਏ। ਉਹ ਤੁਹਾਡਾ ਭਲਾ ਹੋਵੇ।
ਉਹ ਮਾਲ ਆ ਗਿਆ ਦੁਬਈ ਦਾ। ਆ ਦੇਖੋ ਜੀ, ਨਾਲ ਵਰਕ ਵੀ ਕਰਤਾ। ਰੇਟ ਸੁਣੋ, ਉਹ 2200 ਨਹੀਂ, ਉਹ 2500 ਨਹੀਂ, ਉਹ 2600 ਨਹੀਂ, 850, 850।
ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਸਾਰਿਆਂ ਹੀ ਖੁਸ਼ ਕਰ ਦੇਣੀਆਂ। ਰੰਗ ਵੀ ਸਾਡੇ ਕੋਲ ਸਾਰੇ ਆ ਗਏ ਆ। ਹੁਣ ਘਰਾਂ 'ਚ ਨਾ ਬੈਠੇ ਰਹੋ, ਆ ਜਾਓ, ਛੇਤੀ ਆ ਜਾਓ। ਬਾਘੇ ਪੁਰਾਣੇ ਲੱਗ ਗਈ ਸੇਲ ਸੂਟਾਂ ਦੀ, ਉਹ ਸੂਟਾਂ ਦੀ ਸੇਲ ਲੱਗ ਗਈ, ਲੁੱਟਾਂ ਬੰਦ ਕਰਤੀਆਂ। 250 250, 300-300, 350, 400, ਏਦਾਂ ਦੀਆਂ ਰੇਂਜਾਂ ਦੇ ਵਿੱਚ ਤੁਹਾਡੇ ਵੱਡੇ ਫਾਇਦੇ ਕਰ ਦੇਣੇ ਆ। ਉਹ ਲੈ ਜਾਓ 100 100 ਰੁਪਏ, 100 100 ਰੁਪਏ, 100 100 ਰੁਪਏ, 100 ਰੁਪਏ ਸੂਟ, 100 ਰੁਪਏ ਸੂਟ, 100 ਰੁਪਏ ਸੂਟ। ਬਾਘੇ ਪੁਰਾਣੇ ਲੱਗ ਗਈ ਸੇਲ, ਉਹ ਲੱਗ ਗਈ ਬਾਘੇ ਪੁਰਾਣੇ ਸੂਟਾਂ ਦੀ ਬਹੁਤ ਵੱਡੀ ਸੇਲ। 100 ਰੁਪਏ, 100 ਰੁਪਏ, 100 ਰੁਪਏ। 25 ਮਈ, 25 ਮਈ ਦਿਨ ਸ਼ਨੀਵਾਰ ਤੱਕ ਆ ਜਾਓ, 100 100 ਰੁਪਏ 'ਚ ਸੂਟ ਲੈ ਜਾਓ 100 100 ਰੁਪਏ 'ਚ। ਐਤਵਾਰ ਨੂੰ ਦੁਕਾਨ ਬੰਦ ਹੈਗੀ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਇਹ 4-5 ਦਿਨ ਤੁਹਾਡੇ ਹੋਣੇ ਆ ਵੱਡੇ ਫਾਇਦੇ। 100 ਰੁਪਏ, 100 ਰੁਪਏ, 100 ਰੁਪਏ।
100 ਰੁਪਏ, 100 ਰੁਪਏ, 100 ਰੁਪਏ ਬਾਘੇ ਪੁਰਾਣੇ ਮੇਲੇ। ਉਹ ਭਾਜੀ 200 ਰੁਪਏ ਦੀ ਕਢਾਈ ਨਹੀਂ ਹੁੰਦੀ, ਅਸੀਂ 100 ਰੁਪਏ ਦਾ ਦੁਪੱਟੇ ਨਾਲ ਸੂਟ ਦਈ ਜਾਂਦੇ ਆ।
ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਆ ਡਾਰਕ ਲਾਈਟ ਕਲਰ ਜਿੱਦਾਂ ਦੇ ਮਰਜ਼ੀ ਰੰਗ ਲੈ ਲਓ, 100-100 ਰੁਪਏ। ਬਾਘੇ ਪੁਰਾਣੇ ਦੇ ਬੱਸ ਸਟੈਂਡ ਤੋਂ ਲੈ ਕੇ ਮੋਗਾ ਰੋਡ ਚੌਂਕਾ ਤੱਕ ਲੱਗ ਗਿਆ ਜਾਮ। ਆਟੋ ਵੀ ਫ੍ਰੀ, ਬੱਸ ਸਟੈਂਡ ਤੇ ਆ ਜਾਓ, ਟੈਂਪੂ ਫ੍ਰੀ, ਬਹਿ ਕੇ ਆਓ।
ਓਏ ਆਹ ਦੇਖੋ ਬਈ, ਨਾ 200 ਨਾ 250 ਨਾ 300, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ, 50 ਰੁਪਏ ਦੁਪੱਟਾ ਲੈ ਜਾਓ, 50 ਰੁਪਏ ਦੁਪੱਟਾ ਲੈ ਜਾਓ, 50 ਰੁਪਏ ਦੁਪੱਟਾ। ਡਿਜ਼ਾਈਨ ਦੇਖੋ ਜੀ, ਕੋਈ ਲੁੱਟ ਨਹੀਂ, ਕੋਈ ਝੂਠ ਨਹੀਂ, ਕੋਈ ਓਹਲਾ ਨਹੀਂ, ਰੇਟ ਲਿਖ ਲਿਖ ਕੇ ਲਾਤੇ ਆ। 50 ਰੁਪਏ 'ਚ ਤੁਹਾਨੂੰ ਦੁਪੱਟਾ ਵੀ ਦੇ ਦਿਆਂਗੇ।
50 ਰੁਪਏ ਦੇ ਦੁਪੱਟੇ 'ਚ ਬਹੁਤ ਰੰਗ, ਬਹੁਤ ਡਿਜ਼ਾਈਨ, ਜਿੰਨਾ ਮਰਜ਼ੀ ਲੈ ਲਓ।
ਉਹ ਲੋ ਵੀ ਡਬਲ ਬੈੱਡ ਦੀ ਚਾਦਰ ਤੇ ਵੀ ਪਟਾਕਾ ਪਾਤਾ। ਉਹ ਡਬਲ ਬੈੱਡ ਦੀ ਚਾਦਰ ਨਾਲ ਸਰਾਣੇ ਕਵਰ, 800 900 ਬਾਜ਼ਾਰ ਦਾ ਰੇਟ, ਲੈ ਜਾਓ 250 ਰੁਪਏ, 250 ਰੁਪਏ, 250 ਰੁਪਏ, 250 ਦੇ ਵਿੱਚ ਲੈ ਜਾਓ ਡਬਲ ਬੈੱਡ ਦੀ ਚਾਦਰ।
ਚੱਕੋ ਜੀ, ਡਿਜ਼ਾਈਨ ਬਹੁਤ ਹੈ, ਉਹ ਰੰਗ ਬਹੁਤ ਹੈ, ਉਹ ਕਰਤਾ ਫਾਇਦਾ ਭੈਣਾਂ ਦਾ। ਹੁਣ ਭੈਣ ਨੂੰ ਵਾਰੀ ਵਾਰੀ ਇੱਕੋ ਚਾਦਰ ਧੋ ਕੇ ਵਿਛਾਉਣ ਦੀ ਲੋੜ ਨਹੀਂ। ਆ ਚੱਕੋ 250 ਰੁਪਏ ਦੀ, 250 ਰੁਪਏ ਦੀ, 250 ਰੁਪਏ ਦੀ, 250 ਰੁਪਏ ਦੀ, 250, 250, 250, 250, 250। ਉਹ ਆ ਚੱਕੋ ਜੀ, ਆ ਨਵਾਂ ਪਟਾਕਾ ਪਾਤਾ, ਕਢਾਈ ਵਾਲਾ ਸੂਟ। ਉਹ ਕਹਿੰਦੇ 1000 ਤੋਂ ਘੱਟ ਨਹੀਂ ਆਉਂਦਾ। ਉਹ ਲੋਕੀ ਦੁਖੀ ਹੋ ਗਏ ਸੀ ਪੈਸੇ ਖਰਚ ਖਰਚ ਕੇ, ਉਹ ਪਾਗਲ ਹੋ ਗਏ ਸੀ ਲੋਕੀ। ਆ ਚੱਕੋ 200 ਰੁਪਏ ਦਾ ਸੂਟ ਭਾਜੀ, 200 ਰੁਪਏ ਦਾ।
ਬਈ ਨਾ ਕਹਿੰਦੇ 500, ਨਾ 400, ਨਾ 600, ਲੈ ਜਾਓ 200, 200, 200, 200। ਉਹ 200 ਰੁਪਏ ਦਾ ਸੂਟ ਲੈ ਜਾਓ, 200 ਰੁਪਏ ਦਾ ਸੂਟ ਲੈ ਜਾਓ।
ਡਿਜ਼ਾਈਨ, ਰੰਗ, ਕਲਰ ਜਿੰਨੇ ਮਰਜੀ, ਜਿੰਨੇ ਮਰਜੀ, ਪਰ ਰੰਗ ਡਿਜ਼ਾਈਨ ਜਿੰਨੇ ਮਰਜੀ ਐ, ਦੇਣਾ ਇੱਕ ਇੱਕ ਹੀ ਐ। ਹਰ ਇੱਕ ਭੈਣ ਨੂੰ ਬਾਘੇ ਪੁਰਾਣੇ ਇੱਕ ਸੂਟ, 200 ਵਾਲਾ ਇੱਕ, 100 ਵਾਲਾ ਇੱਕ, ਸਾਰੀਆਂ ਭੈਣਾਂ ਨੂੰ ਖੁਸ਼ ਕਰਨਾ। ਸਾਰੇ ਪੰਜਾਬ ਵਾਸਤੇ ਸੇਲ ਹੈ, ਕਿਸੇ ਦੁਕਾਨਦਾਰ ਵਾਸਤੇ ਸੇਲ ਨਹੀਂ ਹੈਗੀ, ਕਿਸੇ ਦੁਕਾਨਦਾਰ ਵਾਸਤੇ ਸੇਲ ਹੈ।
ਦੇਖੋ ਜੀ, ਫਾਇਦੇ ਹੋਰ ਵੀ ਕਰਤੇ ਆ। ਤੁਸੀਂ ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਬਾਘੇ ਪੁਰਾਣੇ ਬੱਸ ਅੱਡੇ ਤੇ ਆ ਕੇ ਰਿਕਸ਼ਾ ਵੀ ਲਾਤਾ ਆ, ਰਿਕਸ਼ੇ ਦੀ ਸਰਵਿਸ ਕੰਪਨੀ ਵੱਲੋਂ ਫ੍ਰੀ ਕਰਤੀ ਆ। ਤੁਸੀਂ ਰਿਕਸ਼ੇ ਦੇ ਵਿੱਚ ਫ੍ਰੀ ਸਟੋਰ ਤੇ ਆ ਜਾਓ, ਸਟੋਰ ਤੋਂ ਸ਼ਾਪਿੰਗ ਕਰੋ, ਰਿਕਸ਼ੇ ਦੇ ਵਿੱਚ ਫ੍ਰੀ ਤੁਸੀਂ ਵਾਪਸ ਚਲ ਜਾਓ। ਮਤਲਬ ਰਿਕਸ਼ੇ ਨੂੰ 1 ਰੁਪਈਆ ਵੀ ਤੁਸੀਂ ਨਹੀਂ ਦੇਣਾ, ਕੋਈ 50 ਰੁਪਏ ਦੇਣ ਦੀ ਲੋੜ ਨਹੀਂ, ਕੋਈ 40 ਰੁਪਏ ਦੇਣ ਦੀ ਲੋੜ ਨਹੀਂ, ਕੋਈ 30 ਰੁਪਏ ਦੇਣ ਦੀ ਲੋੜ ਨਹੀਂ। ਫ੍ਰੀ ਦੇ ਵਿੱਚ ਰਿਕਸ਼ੇ 'ਚ ਆਓ, ਸਾਰੀ ਸੇਵਾ ਫ੍ਰੀ ਕਰ ਦਿੱਤੀ ਹੈਗੀ ਆ।
ਆ ਚੱਕੋ ਜੀ, ਇੱਕ ਹੋਰ ਪਟਾਕਾ ਪਾਤਾ, 500 ਵਾਲਾ, 800 ਵਾਲਾ, 900 ਵਾਲਾ ਸੂਟ ਵੀ ਕਰਤਾ 350 ਰੁਪਏ ਦਾ। ਬਾਜ਼ਾਰ 'ਚ 700 ਰੁਪਏ ਦਾ ਇੱਕ। ਹਾਂਜੀ ਭੈਣੋ, ਤੁਸੀਂ ਲੈਨੇ ਹੋ, ਤੁਸੀਂ 700 ਰੁਪਏ ਖਰਚਦੇ ਹੋ, ਆ 350 ਗਰਮੀਆਂ ਦੇ ਮੇਲੇ ਦਾ ਆਨੰਦ ਲੈ ਲਓ ਜਿੱਥੇ ਲੈ ਲੈਣਾ।
ਦੇਖੋ ਜੀ, ਹੁਣ ਘਰੇ ਨਾ ਬੈਠੇ ਰਹੋ, ਇਹ 4 ਦਿਨ ਤੁਹਾਡੇ ਫਾਇਦੇ ਹੋਣੇ ਆ, ਫਾਇਦੇ ਲੈ ਲਓ। ਲੁੱਟਾਂ ਬੰਦ ਕਰਤੀਆਂ। ਜੇ ਤੁਸੀਂ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਦੁਕਾਨਦਾਰ ਆ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਆ ਜਾਓ, ਲੈ ਜਾਓ 700 ਦੋ 350 ਰੁਪਏ ਦਾ ਸੂਟ, ਸਿਰਫ 350 ਦਾ ਸੂਟ।
ਆ ਚੱਕੋ ਜੀ, ਆ ਆ ਗਿਆ ਕਾਟਨ ਦਾ ਦੁਪੱਟਾ, ਕਾਟਨ ਦਾ ਸੂਟ ਹਿੰਦੀ ਵਾਲੀ ਭੈਣ ਜੀ ਨੇ, ਇੰਗਲਿਸ਼ ਵਾਲੀ ਭੈਣ ਜੀ ਨੇ, ਟੀਚਰ ਸੂਟ ਆ ਗਏ ਆ ਜੀ। ਬਾਜ਼ਾਰਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦਾ, ਹੁਣ ਕਹਿੰਦੇ ਟੀਚਰਾਂ ਦੀ ਡਿਊਟੀ ਲੱਗੀ ਇਲੈਕਸ਼ਨਾਂ 'ਚ ਤੇ ਸੂਟ ਨਵੇਂ ਨਵੇਂ ਪਾ ਕੇ ਜਾਣੇ ਆ। 500 ਰੁਪਏ ਦਾ, 1500 ਦਾ, 500 ਦਾ।
ਲਓ ਵੀ ਕਹਿੰਦੇ ਕੋਈ 1500 ਨਹੀਂ, ਕੋਈ 1600 ਨਹੀਂ, 15-1500 ਵਾਲੇ ਸੂਟ ਕਰਤੇ 5-500 ਚ। 500 ਦੇ ਵਿੱਚ ਲੈ ਜਾਓ 1500 ਵਾਲਾ ਸੂਟ 500 ਚ ਲੈ ਜਾਓ।
ਆਹ ਚੱਕੋ ਜੀ ਲੇਲਣ ਦਾ ਸੂਟ, ਕਢਾਈ ਕੀਤਾ, ਵਰਕ ਕੀਤਾ, ਬਾਜ਼ਾਰ ਦੇ ਵਿੱਚ 2000 2200 ਦਾ ਸੂਟ ਹੈ ਰਾਮਡੈਕਸ ਦਾ, 650।
ਪਰ ਸਾਡੇ ਕੋ ਦੇਖੋ ਜੀ, ਜਿਹੜੇ ਬਾਜ਼ਾਰ 'ਚ 2-2000 ਰੁਪਏ ਦਾ ਇੱਕ, ਇੱਥੇ ਕਰਤੇ 1300 ਦੇ ਦੋ। 650 ਰੁਪਏ ਦਾ ਸੂਟ ਕਰਤਾ, ਸਿਰਫ 650 ਰੁਪਏ ਦਾ ਸੂਟ।
ਉਹ ਮੌਜਾਂ ਹੀ ਮੌਜਾਂ ਲਾਤੀਆਂ, ਮੌਜਾਂ ਹੀ ਮੌਜਾਂ। ਆਹ ਚੱਕੋ ਜੀ, ਆਹ ਸੂਟ ਲੈ ਆਂਦਾ ਭਾਜੀ ਬਾਘੇ ਪੁਰਾਣੇ ਦੇ ਵਿੱਚ MATU SHREE DASTAR ਨੇ ਝੰਡਾ ਕੱਢਤਾ। ਆਹ ਸੂਟ 1200 ਦਾ, 600 ਰੁਪਏ ਦਾ, 600 ਰੁਪਏ ਦਾ, 600 ਰੁਪਏ ਦਾ।
ਇਹ ਵੀ 600 ਰੁਪਏ। ਉਹ ਤੁਹਾਡਾ ਭਲਾ ਹੋਵੇ। ਓਏ ਆਹ ਦੇਖੋ, 12-1200 ਵਾਲੇ ਸੂਟ ਕਰਤੇ 6-600 ਚ। ਇੱਕ ਹੋਰ ਫਾਇਦਾ ਤੁਹਾਡਾ ਕਰ ਦਿੰਨੇ ਆ। ਆਹ ਹੁਣ ਤੁਸੀਂ ਸੂਟ ਚੈੱਕ ਕਰ ਲਓ, 1800, 1900, 2-2000 ਰੁਪਇਆ ਮੰਗਦਾ ਦੁਕਾਨਦਾਰ, ਪਰ ਸਾਡੇ ਕੋਲ ਆ ਜਾਓ, ਸਿਰਫ ਲੈ ਜਾਓ ਅੰਕਲ ਹੋਮ ਸਟੋਰ ਤੋਂ 750, 1500 ਦੇ ਦੋ, 1500 ਦੇ ਦੋ, ਇੱਕ ਪਾ ਦੂਜਾ ਤੋਂ ਲੈ ਜਾਓ 1500 ਦੇ ਦੋ ਸੂਟ ਉਹ ਵੀ।
ਉਹ ਚੱਕੋ ਜੀ ਡਿਜੀਟਲ ਸੂਟ ਆ ਗਿਆ, ਉਹ ਦੁਬਈ ਦਾ, ਉਹ ਮਾਲ ਆ ਗਿਆ ਦੁਬਈ ਦਾ। ਆ ਦੇਖੋ ਜੀ, ਨਾਲ ਵਰਕ ਵੀ ਕਰਤਾ। ਰੇਟ ਸੁਣੋ, ਉਹ 2200 ਨਹੀਂ, ਉਹ 2500 ਨਹੀਂ, ਉਹ 2600 ਨਹੀਂ, 850, 850।
ਉਹ ਤੁਹਾਡਾ ਆਹ ਦੇਖੋ ਫਾਇਦੇ ਹੋ ਰਹੇ ਆ, ਬਹੁਤ ਵੱਡੇ ਫਾਇਦੇ ਹੋ ਰਹੇ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਆ ਜਾਓ। ਬਾਰ-ਬਾਰ ਬੇਨਤੀ ਕਰ ਰਹੇ ਆ, ਐਤਵਾਰ ਨੂੰ ਦੁਕਾਨ ਬੰਦ, ਐਤਵਾਰ ਨੂੰ ਦੁਕਾਨ ਬੰਦ ਆ, ਉਦੋਂ ਤੁਹਾਨੂੰ ਕੁਛ ਨਹੀਂ ਮਿਲਣਾ। ਉਦੋਂ ਪਹਿਲਾਂ ਆ ਜਾਓ, ਸ਼ਨੀਵਾਰ ਤੱਕ ਫਾਇਦੇ ਹੋਣੇ ਆ।
ਦੇਖੋ ਜੀ, ਸ਼ਨੀਵਾਰ ਤੱਕ ਸੇਲ ਹੈ, ਜਿੰਨਾ ਮਾਲਾ ਸਿਰਫ ਸ਼ਨੀਵਾਰ ਤੱਕ ਦਾ। ਜਿਹੜਾ ਆ ਗਿਆ ਆ ਗਿਆ, ਜਿਹੜਾ ਲੈ ਗਿਆ ਲੈ ਗਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ। ਸ਼ੁੱਕਰਵਾਰ, ਵੀਰਵਾਰ, ਬੁੱਧਵਾਰ ਤੁਹਾਡੇ ਕੋਲੇ ਹੈਗਾ। ਸ਼ਨੀਵਾਰ ਨੂੰ ਰਸ਼ ਹੋਣਾ ਤੇ ਜਿੰਨੀ ਵੈਰਾਈਟੀ ਹੈ ਸਾਰੀ ਕੱਢ ਦਾਂਗੇ ਜੀ।
ਆਹ ਹੁਣ ਤੁਸੀਂ ਚੈੱਕ ਕਰ ਲਓ ਜੀ, ਸੂਟ ਚੈੱਕ ਕਰ ਲਓ, 2500 ਰੁਪਈਆ ਬਾਜ਼ਾਰ ਦਾ ਰੇਟ ਆ, 2500। ਦੁਪੱਟਾ ਵੀ ਚੈੱਕ ਕਰ ਲਓ, ਇੱਥੇ 2500 ਵਾਲਾ ਸੂਟ ਲੈ ਜਾਓ 850 ਦਾ, 850 ਰੁਪਏ ਦਾ ਸੂਟ ਕਰਤਾ ਜੀ। ਜੇ ਤੁਸੀਂ ਦੇਣ ਲੈਣ ਲਈ ਲੈਣਾ, ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਔਰ ਤੁਸੀਂ ਦਾਜ ਬਰਜਾ ਲੈਣਾ, ਬਟੀਕਾਂ ਵਾਲੇ ਸੂਟ ਕਰਤੇ 850, 850, ਆ ਵੀ 850, ਆ ਵੀ 850, 850 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੇ ਆ। ਦੁਪੱਟੇ ਵੀ ਚੈੱਕ ਕਰ ਲਓ, 25-2500, 3-3000 ਵਾਲਾ ਚੱਕੋ 850 ਰੁਪਏ ਦੇ ਸੂਟ। ਆਹ ਦੇਖੋ ਕਢਾਈਆਂ ਕੱਢੀਆਂ। ਇਸ ਲਈ ਕਹਿੰਦੇ ਆ ਤੁਹਾਡੇ ਫਾਇਦੇ ਹੋ ਰਹੇ ਆ, ਤੁਹਾਡੇ ਪੈਸੇ ਬਚ ਰਹੇ ਆ, ਤੁਹਾਡੀ ਲੁੱਟ ਬੰਦ ਹੋ ਗਈ ਆ। 800 900 ਦੀ ਰੇਂਜਾਂ ਦੇ ਵਿੱਚ ਇਦਾਂ ਦੇ ਲਗਜ਼ਰੀ ਸੂਟ ਤੁਹਾਨੂੰ ਦੇ ਦੇਣੇ ਆ।
ਆਹ ਚੱਕੋ ਜੀ, ਇੱਕ ਹੋਰ ਫਾਇਦਾ ਕਰ ਦਨੇ ਆ ਆਲ ਓਵਰ ਸੂਟਾਂ ਦਾ। ਮੈਂ ਕਹਿੰਦਾ ਗਰਮੀਆਂ ਦੇ ਵਿੱਚ ਭੈਣਾਂ 25 25 ਸੂਟ ਲੈ ਜਾਂਦੀਆਂ, ਕੋਈ 500 ਦਾ ਲੈਂਦੀ, ਕੋਈ 600 ਦਾ ਲੈਂਦੀ ਆ। ਅੰਕਲ ਓਮ ਨੇ ਲਾਤਾ ਤੋਹਫਾ 250 ਦਾ ਇੱਕ, 500 ਦੇ ਦੋ, 250 ਦਾ ਇੱਕ।
ਦੇਖੋ ਜੀ, ਦਾਦੀਆਂ, ਨਾਨੀਆਂ, ਭੂਆ, ਮਾਸੀਆਂ ਸਾਰਿਆਂ ਹੀ ਖੁਸ਼ ਕਰ ਦੇਣੀਆਂ। ਰੰਗ ਵੀ ਸਾਡੇ ਕੋਲ ਸਾਰੇ ਆ ਗਏ ਆ। ਹੁਣ ਘਰਾਂ 'ਚ ਨਾ ਬੈਠੇ ਰਹੋ, ਆ ਜਾਓ ਛੇਤੀ ਆ ਜਾਓ। ਬਾਘੇ ਪੁਰਾਣੇ ਲੱਗ ਗਈ ਸੇਲ ਸੂਟਾਂ ਦੀ। ਉਹ ਸੂਟਾਂ ਦੀ ਸੇਲ ਲੱਗ ਗਈ, ਲੁੱਟਾਂ ਬੰਦ ਕਰਤੀਆਂ। 250-250, 300-300, 350, 400 ਇਦਾਂ ਦੀਆਂ ਰੇਂਜਾਂ ਦੇ ਵਿੱਚ ਤੁਹਾਡੇ ਵੱਡੇ ਫਾਇਦੇ ਕਰ ਦੇਣੇ ਆ। ਬਾਜ਼ਾਰ 'ਚ ਜਾ ਕੇ ਪਤਾ ਕਰਿਓ, ਬਾਜ਼ਾਰ 'ਚ ਦੁਕਾਨਦਾਰ ਕਹਿੰਦਾ 800 ਰੁਪਏ ਦਾ ਸੂਟ ਆ, ਉਹ ਸਾਡੇ ਕੋਲੋਂ ਲੈ ਜਾਓ 800 ਦੇ ਦੋ। ਉਹ ਇੱਕ ਨਾਲ ਇੱਕ ਫ੍ਰੀ ਕਰਤਾ, ਇੱਕ ਨਾਲ ਇੱਕ ਫ੍ਰੀ। 400 ਰੁਪਏ ਦਾ ਸੂਟ, ਸਿਰਫ 400 ਰੁਪਏ ਦਾ ਸੂਟ। ਦੇਖੋ ਕੱਪੜਾ ਦੇਖੋ, ਪੂਰਾ ਮਲਾਈ ਵਰਗਾ। ਰੇਟ ਕੱਲਾ ਕੱਲਾ ਲੈ ਕੇ ਲਾਤਾ। ਝੂਠ ਨਹੀਂ ਬੋਲਣਾ, ਠੱਗੀ ਨਹੀਂ ਮਾਰਨੀ, ਲੋਕਾਂ ਨੂੰ ਬੇਵਕੂਫ ਨਹੀਂ ਬਣਾਉਣਾ ਬਾਕੀ ਦੁਕਾਨਦਾਰਾਂ ਵਾਂਗੂ। ਸਿਰਫ ਸੱਚ ਦੀ ਗੱਲ ਕਰਨੀ ਆ, ਸੱਚ ਦੀ। 400 ਦਾ ਸੂਟ।
400 ਦਾ ਸੂਟ ਬਾਜ਼ਾਰ 'ਚ 800 ਦਾ ਮਿਲਦਾ ਹੈ। ਆ ਚੱਕੋ, ਮੈਂ ਕਹਿੰਦਾ ਮਾਤੂ ਸ਼੍ਰੀ ਦਸਤਾਰ ਨੂੰ ਉਹ ਲੋਕੀ ਕਹਿੰਦੇ ਫਿਰਦੇ ਆ ਕੱਲਾ ਰੌਲਾ ਹੀ ਆ, ਇਹ ਰੌਲਾ ਨਹੀਂ ਹੈਗਾ। ਆ ਜਿਹੜਾ ਤੁਸੀਂ ਰਸ਼, ਆ ਇਕੱਠ ਦੇਖ ਰਹੇ ਹੋ ਨਾ, ਜਿਹੜਾ ਆ ਜਿਹੜੀ ਭੀੜ ਦੇਖ ਰਹੇ ਹੋ, ਆ ਲੋਕ ਜਿਹੜੇ ਆ ਰਹੇ ਆ, ਉਹਨਾਂ ਨੂੰ ਪੁੱਛੋ, ਉਹਨਾਂ ਦੀ ਚਿਹਰੇ ਦੀ ਸਮਾਈਲ ਨੂੰ ਪੁੱਛੋ, ਉਹਨਾਂ ਦੇ ਖਿੜਖੜਾਂਦੇ ਚਿਹਰਿਆਂ ਨੂੰ ਪੁੱਛੋ, ਅੱਖਾਂ ਦੇ ਵਿੱਚ ਰੰਗਤ ਆ ਜਾਂਦੀ ਆ ਜਦੋਂ ਬਾਜ਼ਾਰ 'ਚੋਂ 800 ਰੁਪਏ ਦਾ ਲੈਂਦੇ ਆ ਨਾ ਤੇ ਜਦੋਂ 400 ਦਾ ਮਿਲਦਾ। ਮਾਤੂ ਸ਼੍ਰੀ ਦਸਤਾਰ ਸੇਵਾ ਦਾ ਮੇਲਾ।
ਲਓ ਵੀ ਵੀਰਾ, ਕੈਮਰਾ ਘੁਮਾ ਦੇ, ਕੈਮਰਾ ਘੁਮਾ ਦੇ, ਸਾਰੇ ਪਾਸੇ ਦਿਖਾ ਦੇ। ਰਸ਼ ਦੇਖੋ, ਰਸ਼ ਠਾਠਾ ਮਾਰਦਾ ਰਸ਼ ਬਾਘੇ ਪੁਰਾਣੇ ਪੈ ਚੁੱਕਾ ਆ। ਪੈਰ ਰੱਖਣ ਦੀ ਜਗ੍ਹਾ ਨਹੀਂ। ਬੱਸ ਸਟੈਂਡ ਤੋਂ ਰਿਕਸ਼ੇ ਦੀ ਫ੍ਰੀ ਸੇਵਾ। ਤੁਸੀਂ ਬੱਸਾਂ 'ਚ, ਟੈਂਪੂਆਂ 'ਚ ਆ ਜਾਓ, ਰਿਕਸ਼ੇ ਲੈ ਕੇ ਮਾਤੂ ਸ਼੍ਰੀ ਦਸਤਾਰ ਦੇ ਬੈਨਰ ਲਾ ਕੇ ਰਿਕਸ਼ੇ ਵਾਲੇ ਖੜੇ ਆ, ਮਾਤੂ ਸ਼੍ਰੀ, ਮਾਤੂ ਸ਼੍ਰੀ, ਮਾਤੂ ਸ਼੍ਰੀ ਕਰ ਰਹੇ ਆ। ਚੁੱਪ ਕਰਕੇ ਬੱਸ 'ਚੋਂ ਉਤਰੋ, ਰਿਕਸ਼ੇ 'ਚ ਬਹਿ ਜਾਓ, ਸਾਨੂੰ ਸਿੱਧੇ ਲਿਆਉਣਾ ਅਸੀਂ ਮਾਤੂ ਸ਼੍ਰੀ ਦਸਤਾਰ ਦੇ ਸਟੋਰ ਤੇ। ਘੰਟਾ 2 ਘੰਟਾ ਚਾਹ ਪਾਣੀ ਪੀਓ, ਠੰਡਾ ਪਾਣੀ ਪੀਓ, ਸ਼ਾਪਿੰਗ ਕਰੋ, ਵਾਪਸ ਫੇਰ ਰਿਕਸ਼ੇ ਦੇ ਵਿੱਚ ਤੁਸੀਂ ਉੱਥੇ ਚਲ ਜਾਓ। ਰਿਕਸ਼ੇ ਦੀ ਸੇਵਾ ਬਿਲਕੁਲ ਫ੍ਰੀ ਆ। ਤੁਹਾਡੇ ਕੋਲ 4 ਦਿਨ ਰਹਿ ਗਿਆ ਜੀ, ਸੋ ਤੁਸੀਂ ਆ ਜਾਓ ਜੀ। 25 ਮਈ ਸ਼ਨੀਵਾਰ ਤੱਕ ਸੇਲ ਆ, ਐਤਵਾਰ ਨੂੰ ਦੁਕਾਨ ਬੰਦ ਆ। ਫੇਰ ਨਾ ਕਿਹੋ ਵੀ ਸਾਡਾ ਟਾਈਮ ਖਰਾਬ ਹੋ ਗਿਆ। ਸ਼ਨੀਵਾਰ, ਸ਼ੁੱਕਰਵਾਰ, ਵੀਰਵਾਰ, ਬੁੱਧਵਾਰ ਵੱਡੇ ਫੇਰੇ ਕਰਨੇ 4 ਦਿਨ।
ਦੇਖੋ ਜੀ, ਸਾਡੇ ਕੋਲ ਕੱਲਾ 100 ਵਾਲਾ, 200 ਵਾਲਾ, 500 ਵਾਲਾ, 800 ਵਾਲਾ, 1000 ਵਾਲਾ ਸੂਟ ਹੀ ਨਹੀਂ ਹੈਗਾ। ਸਾਡੇ ਕੋਲ 1500, 2000, 2500, 3000, 5000 ਵਰੀ ਵਾਲੇ ਸੂਟ, ਕਢਾਈਆਂ ਛੜਾਈਆਂ, ਲਹਿੰਗੇ, ਸ਼ਰਾਰੇ, ਗਰਾਰੇ, ਸਾਰਾ ਕੁਝ ਹੈਗਾ ਵਾ। ਕਦੇ ਇਹ ਨਾ ਸਮਝ ਲਿਓ ਇਹ ਦੁਕਾਨ ਕੱਲੀ ਸੇਲਾਂ ਵਾਲੀ ਹੈ, ਇਹਦੇ ਰੇਟ ਬਹੁਤ ਘੱਟ ਹੈ ਤੇ ਚੀਜ਼ਾਂ ਵਧੀਆ।
ਆਹ ਦੇਖੋ ਜੀ, ਵਿਆਹ ਸ਼ਾਦੀਆਂ ਦੇ ਕੱਪੜਾ, ਦਾਜ ਵੇਜ ਦਾ ਕੱਪੜਾ ਲੈਣਾ, ਭਾਰੇ ਭਾਰੇ ਸੂਟ ਲੈਣੇ ਆ। 5-5 ਹਜ਼ਾਰ ਵਾਲਾ 1000 ਹਜ਼ਾਰ ਚ ਕਰਤਾ, ਉਹ 10-10 ਹਜ਼ਾਰ ਵਾਲੇ 25-2500 ਚ ਕਰਤੇ ਆ। ਸੂਟਾਂ ਦੇ ਉੱਤੇ ਬਹੁਤ ਵੱਡੇ ਫਾਇਦੇ ਕਰ ਦੇਣੇ ਆ ਜੀ। ਹੈਵੀ ਹੈਵੀ ਚੀਜ਼ਾਂ ਵੀ ਸਾਡੇ ਕੋਲ ਹੈਗੀਆਂ। ਤੁਹਾਡਾ ਫਾਇਦਾ ਕਰਨਾ, ਇਹ ਪੰਜਾਬ ਦਾ ਪਹਿਲਾ ਸਟੋਰ ਆ ਜਿੱਥੇ ਤੁਹਾਡੇ ਫਾਇਦੇ ਹੋ ਰਹੇ। ਲੁੱਟ ਬੰਦ ਕਰਤੀ ਆ। 4 ਦਿਨ ਦੀ ਸੇਲ 25 ਮਈ ਤੱਕ, ਛੇਤੀ ਆ ਜਾਓ। 100 ਰੁਪਏ ਦਾ ਸੂਟ ਦਵਾਂਗੇ, 100 ਰੁਪਏ ਦਾ ਪਲਾਜੋ ਸੂਟ ਰੈਡੀਮੇਡ ਦਵਾਂਗੇ, 200 ਰੁਪਏ ਦਾ ਨਾਰਾ ਕੱਟ ਵੀ ਦਵਾਂਗੇ, 50 ਰੁਪਏ ਦਾ ਦੁਪੱਟਾ ਵੀ ਦਵਾਂਗੇ, ਸਿਰਫ ਤੁਹਾਡੇ ਫਾਇਦੇ ਕਰਨੇ ਆ, ਹੋਰ ਪਾਸੇ ਜਾਇਓ ਨਾ, ਲੁੱਟ ਨਾ ਕਰਾਇਓ। ਇੱਕ ਬੇਨਤੀ ਆ ਭੈਣਾਂ ਨੂੰ, ਸੂਟ ਮਿਲਣੇ ਸਾਰਿਆਂ ਨੂੰ ਵੰਡ ਕੇ, ਕਿਸੇ ਨੂੰ ਇੱਕ ਨੂੰ 10 20 25 ਨਹੀਂ ਦੇਣੇ, ਕਿਉਂਕਿ ਸਾਰਿਆਂ ਦੇ ਅਸੀਂ ਫਾਇਦਾ ਕਰਨਾ। ਦੁਕਾਨਦਾਰ ਸਾਡੇ ਕੋਲ ਲੈ ਲੈਣੀਆਂ ਕੱਢਦੇ ਹੈਗੇ, ਇੱਥੇ ਟਰੱਕ ਲਿਆ ਕਹਿੰਦੇ ਖੜਾ ਕਰ ਦਿੰਦੇ ਆ, ਸਾਰਾ ਹੀ ਕੱਪੜਾ ਚੱਕ ਕੇ ਦੇ ਦਿਓ, ਪੈਸੇ ਵੀ ਹੁਣੇ ਲੈ ਲਓ। ਪਰ ਅਸੀਂ ਉਹ ਕੰਮ ਨਹੀਂ ਕਰਨਾ, ਅਸੀਂ ਸਿਰਫ ਪੰਜਾਬ ਦੇ ਆਮ ਲੋਕਾਂ ਦਾ ਫਾਇਦਾ ਕਰਨਾ, ਤਾਂ ਵੰਡ ਵੰਡ ਕੇ ਦੇ ਰਹੇ ਆ। ਇੰਨਾ ਕੁ ਕੋਆਪਰੇਟ ਤੁਸੀਂ ਸਾਨੂੰ ਕਰ ਦਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਬਾਘਾ ਪੁਰਾਣਾ।